ਮੰਮੀ। ਹਾਂਜੀ ਮੰਮੀ। ਮੰਮੀ, ਮੇਰੀ ਗੱਲ ਸੁਣੋ, ਮਸਾਲੇ ਖਤਮ ਹੋਏ ਹੋਏ ਜੇ ਤੇ ਮਾਰਕੀਟ ਚੋਂ ਜਾ ਕੇ ਨਾ ਲੈ ਆਉਣਾ, ਤੇ ਨਾਲ ਨਾ ਥੋੜੇ ਬਹੁਤੇ ਨਾ ਡੱਬੇ ਨਵੇਂ ਲੈ ਆਓ, ਡੱਬੇ ਵੀ ਘਸ ਗਏ ਹੋਏ ਬੜੇ।
ਚੱਲ ਉਹ ਤੇ ਮੈਂ ਲੈ ਆਉਂਗੀ।
ਹਾਂਜੀ।
ਜਾਂ ਤੇ ਇੰਜ ਕਰੀਂ, ਸ਼ਾਮੀਂ ਮੇਰੇ ਨਾਲ ਹੀ ਚੱਲੀਂ, ਤੇ ਆਪਾਂ ਦੋਵੇਂ ਜਾ ਕੇ ਨਾ ਜਿਹੜੀ ਜਿਹੜੀ ਚੀਜ਼ ਲਿਆਉਣ ਵਾਲੀ ਲੈ ਆਵਾਂਗੇ।
ਕੋਈ ਗੱਲ ਨਹੀਂ ਮੰਮੀ, ਠੀਕ ਹੈ।
ਤੇ ਮੈਂ ਤੈਨੂੰ ਕਹਿਣ ਆਈ ਹਾਂ ਕਿ ਉਹ ਸਿਮਰਤ ਦਾ ਨਾ ਫੋਨ ਆਇਆ ਤੇਰੇ ਚਾਚੀ ਦਾ।
ਉਹ ਫੇਰ ਆਉਣ ਲੱਗੀ ਆ?
ਤੇ ਆਹੋ, ਮੈਨੂੰ ਆਂਦੀ ਭਾਬੀ ਨਾਲ ਕੰਮ ਆ, ਤੇ ਮੈਂ ਕਿਹਾ ਚੱਲ ਆ ਜਾ।
ਮੰਮੀ, ਆਹ ਬੜਾ ਕੰਮ ਖਰਾਬ ਜੇ। ਆਵੇ ਜੀ ਸਦਕੇ, ਉਹਦਾ ਵੀ ਘਰ ਹੈ, ਪਰ ਨਾ ਬੰਦੇ ਦੀ ਨਾ ਥੋੜੀ ਬੇਸ਼ਰਮੀ ਵੀ ਨਾ ਘੱਟ ਕੇ ਹੋਣੀ ਚਾਹੀਦੀ ਹੈ। ਜਿਹੜੀ ਚੀਜ਼ ਵੇਖੀ ਨਹੀਂ ਉਹ ਮੰਗ ਲੈਣੀ, ਜਿਹੜੀ ਚੀਜ਼ ਤੇ ਨੀਅਤ ਆਈ ਨਹੀਂ ਉਹ ਲੈ ਕੇ ਵੀ ਚਲ ਜਾਣੀ। ਮੈਂ ਕਿੰਨਾ ਕੁ ਨਾ ਕਰਾਂਗੀ ਤੇ ਕਿੰਨੀਆਂ ਕੁ ਦਿੰਦੀ ਰਵਾਂਗੀ? ਫਿਰ ਤੁਹਾਡਾ ਮੁੰਡਾ ਆ ਕੇ ਮੈਨੂੰ ਬੋਲਦਾ ਹੈ।
ਚੱਲ ਪੁੱਤ ਵੇਖ, ਸਿਰੇ ਵੀ ਤੇ ਤੂੰ ਹੀ ਚੜਾਇਆ, ਉਦੋਂ ਤੂੰ ਆਪ ਵਿਖਾਉਂਦੀ ਨਹੀਂ ਹੈ, ਆ ਵੀ ਨਵਾਂ ਲਿਆ, ਆ ਵੀ ਨਵਾਂ ਲਿਆ।
ਮੰਮੀ, ਤੁਹਾਡੀ ਗੱਲ ਸਹੀ ਹੈ, ਪਰ ਘਰ ਪਰਿਵਾਰ ਦੇ ਜੀਆਂ ਨੂੰ ਤਾਂ ਵਿਖਾਣੀ ਪੈਂਦੀ ਚੀਜ਼। ਅਗਲੀ ਕਹਿੰਦੀ ਨਵੀਂ ਨਵੀਂ ਵਿਆਹੀ ਆਈ, ਭਾਬੀ ਤਾਂ ਮੈਨੂੰ ਕੁਛ ਵਿਖਾਉਂਦੀ ਨਹੀਂ। ਤੇ ਮੇਰੇ ਕੋਲ ਜੋ ਜੋ ਹੈਗਾ ਸੀ ਸਮਾਨ ਉਹਨੂੰ ਮੈਂ ਵਿਖਾਇਆ। ਮੈਂ ਕਿਹਾ ਕੱਲ ਨੂੰ ਇਹ ਵੀ ਵਿਆਹੀ ਜਾਏਗੀ, ਚੱਲ ਏਦਾਂ ਦੇ ਪ੍ਰੋਡਕਟ ਇਹ ਵੀ ਲੈ ਕੇ ਆਏਗੀ। ਤੁਹਾਨੂੰ ਪਤਾ ਮੇਰੀ 5-500 ਰੁਪਏ ਦੀ ਲਿਪਸਟਿਕ ਹੈ ਜਿਹੜੀ ਲੈ ਕੇ ਚਲ ਗਈ ਹੈ। ਤੇ ਮੈਨੂੰ ਤੁਹਾਡਾ ਮੁੰਡਾ ਫਿਰ ਗੁੱਸੇ ਹੁੰਦਾ ਰਿਹਾ, ਨਾ ਮੈਂ ਨਾ ਕਰਨ ਜੋਗੀ, ਨਾ ਮੈਂ ਹਾਂ ਵਿੱਚ, ਮੈਂ ਤਾਂ ਫਸ ਗਈ।
ਚੱਲ ਕੋਈ ਨਹੀਂ, ਹੁਣ ਆਉਣ ਲੱਗੀ ਆ, ਤੈਨੂੰ ਪਤਾ ਮੂੰਹ ਲਿਹਾਜ਼ਾ ਵੀ ਰੱਖਣਾ ਪੈਂਦਾ ਵਾ। ਕੋਈ ਨਹੀਂ, ਤੂੰ ਇੰਜ ਕਰ, ਬਹੁਤੀ ਗੱਲ ਹੈ ਨਾ, ਆਪਣਾ ਸਮਾਨ ਜਿਹੜਾ ਚੰਗਾ ਚੰਗਾ ਪਾਸੇ ਲੁਕੋ ਲਾ ਉਹਦੇ ਆਉਣ ਤੋਂ ਪਹਿਲਾਂ।
ਹੁਣ ਤਾਂ ਤੁਹਾਨੂੰ ਦੱਸ ਕੇ ਆਂਦੀ ਹੈ, ਤੇ ਜੇ ਬਿਨਾਂ ਦੱਸਿਆ ਜੇ ਤੇ ਫੇਰ ਬੰਦਾ ਕੀ ਕਰੇ?
ਹੁਣ ਪੁੱਤ ਮੈਂ ਕੀ ਕਰਾਂ?
ਛੱਡੋ ਮੰਮੀ।
ਹਾਏ ਰੱਬਾ, ਇਹ ਤੇ ਕਲਪ ਜਾਂਦੀ ਆ। ਮੈਂ ਦੱਸ ਕੀ ਕਰਾਂ, ਉਹਦੀਆਂ ਆਦਤਾਂ ਹੀ ਮਾੜੀਆਂ ਵਾ, ਉਹ ਨਹੀਂ ਸੁਧਰਦੀ। ਉਹ ਸ਼ੁਰੂ ਤੋਂ ਹੀ ਇਹਦਾ ਇਹੀ ਹਾਲ ਰਿਹਾ। ਪਹਿਲੋਂ ਮੇਰੇ ਕੋਲ ਜਿਹੜੀ ਚੀਜ਼ ਹੁੰਦੀ ਸੀ, ਚੁੱਕ ਕੇ ਲੈ ਜਾਂਦੀ ਹੁੰਦੀ ਸੀ, "ਤਾਈ ਜੀ ਆਹ ਦੇ ਦੋ, ਤਾਈ ਜੀ ਆਹ ਦੇ ਦੋ।" ਹੁਣ ਉਹ ਭਾਬੀ ਦੇ ਵੈਰ ਪੈ ਗਈ ਆ। ਕੋਈ ਨਹੀਂ, ਪਰ ਮੈਨੂੰ ਨਾ ਸੱਟੇ ਨਾਲ ਸਮਝਾਉਣਾ ਹੀ ਪੈਣਾ ਇਹਨੂੰ ਕਿ ਪੁੱਤ ਏਦਾਂ ਨਹੀਂ ਕਰੀਦਾ।
ਮੰਮੀ, ਕੰਬਲ ਖੋਲ ਦੇਵਾਂ ਜੇ ਲੇਟਣਾ ਤੇ?
ਨਹੀਂ ਨਹੀਂ ਪੁੱਤ, ਰਹਿਣ ਦੇ, ਕਰਦੇ ਕਰਦੇ ਤੈਅ ਤੂੰ।
ਚਲ ਠੀਕ ਆ ਮੰਮੀ।
ਖਲਾਰਾ ਚੁੱਕਿਆ ਹੀ ਚੰਗਾ ਹੁੰਦਾ।
ਹਾਂਜੀ ਮੰਮੀ।
ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਧੀਏ, ਹੋਰ ਸੁਣਾ, ਠੀਕ ਆ?
ਹਾਂ ਹਾਂ, ਵਧੀਆ, ਤੁਸੀਂ ਸੁਣਾਓ?
ਹਾਂ, ਕਿਹਨਾਂ ਆਈ ਆ?
ਸਤਿ ਸ਼੍ਰੀ ਅਕਾਲ ਸਿਮਰਤ।
ਹੈਂ?
ਕਿਹਨਾਂ ਆਈ ਆ?
ਮੰਮੀ ਨੇ ਤੁਹਾਨੂੰ ਦੱਸਿਆ ਨਹੀਂ, ਫੋਨ ਕੀਤਾ ਨਹੀਂ ਸੀ?
ਫੋਨ ਤੇ ਕੀਤਾ ਸੀ, ਕੱਲੀ ਆ ਗਈ ਹਾਂ ਫਿਰ?
ਕੱਲੀ ਆ ਗਈ।
ਅੱਛਾ, ਚੱਲ ਬਹਿ ਜਾ।
ਬੈਠੀ। ਹੋਰ ਭਾਬੀ, ਤੁਸੀਂ ਸੁਣਾਓ, ਠੀਕ ਜੇ?
ਹਾਂ, ਮੈਂ ਠੀਕ ਹਾਂ।
ਬਹਿ ਜਾਓ।
ਜਾ ਪੁੱਤ, ਪਾਣੀ ਪੂਣੀ ਲਿਆ।
ਪਾਣੀ ਲਿਆਂਦੀ, ਮੈਂ ਕਿਹਾ ਉਧਰ ਲੈ ਜਾਂਦੇ ਕਮਰੇ ਵੱਲ।
ਤੇ ਕਿਉਂ, ਇੱਥੇ ਕੀ ਹੈ? ਬੈਠੇ ਸਾਰੇ, ਤੁਸੀਂ ਵੀ ਬਹਿ ਜਾਓ ਸਗੋਂ ਇੱਥੇ।
ਚੱਲ ਕੋਈ ਨਹੀਂ, ਜਾ ਪਾਣੀ ਤੇ ਲਿਆ, ਜਾ।
ਠੀਕ ਹੈ।
ਹੋਰ ਸੁਣਾਓ ਤੁਸੀਂ, ਆਪਣੀ ਸਿਹਤ ਠੀਕ ਹੈ?
ਹਾਂ ਹਾਂ, ਠੀਕ ਹੈ ਪੁੱਤ। ਘਰ ਸਾਰੇ ਠੀਕ ਠਾਕ ਆ?
ਬਹੁਤ ਵਧੀਆ। ਮੰਮੀ ਨੇ ਤੁਹਾਨੂੰ ਯਾਦ ਕਰਦੇ ਸੀ, ਕਹਿੰਦੇ ਫੋਨ ਤੇ ਗੱਲ ਕਰ ਲੈਂਦੀ, ਕਿਤੇ ਗੇੜਾ ਹੀ ਮਾਰ ਜਿਆ ਕਰੋ ਉਧਰ ਨੂੰ।
ਨਹੀਂ, ਮੈਂ ਆਉਂਗੀ, ਮੈਂ ਤੇ ਤੇਰੀ ਭਾਬੀ ਨਾਲ ਜਾਣਾ ਸੀ ਸ਼ਾਮੀਂ ਬਾਜ਼ਾਰ ਡੱਬੇ ਜੇ ਲੈਣ, ਤੇ ਫਿਰ ਮੈਂ ਜਾਊਂਗੀ। ਇੰਜ ਕਰ, ਤੂੰ ਬਹਿ ਤੇ ਭਾਬੀ ਤੇਰੀ ਆਉਂਦੀ ਪਾਣੀ ਲੈ ਕੇ, ਮੈਂ ਨਾਲ ਦੀ ਆਂਟੀ ਬੁਲਾਉਂਦੀ, ਜਰਾ ਕੁ ਹੋ ਆਵਾਂ।
ਹਾਂ ਹਾਂ, ਕੋਈ ਨਾ, ਤੁਸੀਂ ਜਾਓ ਜਾਓ, ਮੈਂ ਬੈਠੀ।
ਠੀਕ ਹੈ, ਬਹਿ ਜਾ, ਤਾਂ ਹੋ ਕੇ ਬਹਿ ਜਾ ਪੁੱਤ।
ਲੱਗਦਾ ਸੂਟ ਭਾਬੀ ਨੇ ਬੰਨ੍ਹ ਦਿੱਤਾ ਜਾਂ ਬਣਵਾ ਲਿਆ ਵਾ। ਚੁੰਨੀ ਬੜੀ ਸੋਹਣੀ ਇਹਦੀ।
ਹੁੰਦੀ ਭਾਬੀ ਤੇ ਮੈਂ ਕਿਹਾ ਭਾਬੀ, ਮੇਰੇ ਨਾ ਕਾਲਜ ਫੰਕਸ਼ਨ ਵਾਲਾ, ਮੈਨੂੰ ਆਹ ਸੈੱਟ ਦੇ ਦਿਓ, ਮੈਂ ਪਾ ਲਈ। ਚਲ ਭਾਬੀ ਦਾ ਪਤਾ ਨਹੀਂ ਰੱਖ ਦੇਣਾ। ਇੱਥੇ ਵੇਖਾਂ ਕੀ ਆ।
ਸਿਮਰਤ।
ਹਾਂਜੀ ਭਾਬੀ। ਆ ਮੈਂ ਨਾ ਤੁਹਾਡਾ ਸੂਟ ਵੇਖਣ ਲਈ ਆ, ਚੁੰਨੀ ਕਿਹੜੇ ਸੂਟ ਦੀ ਆ?
ਪਾਣੀ ਤੇ ਪੀ ਲੈ ਪਹਿਲਾਂ।
ਹਾਂ, ਪੀਤਾ, ਕੋਈ ਨਾ।
ਇਹ ਨਾ ਮੈਂ ਨਵਾਂ ਲਿਆਈ ਆ ਜੇ ਹੁਣ ਸੂਟ, ਮੇਰੇ ਨਾ ਉਧਰ ਕਜ਼ਨ ਬ੍ਰਦਰ ਦਾ ਵਿਆਹ ਹੈਗਾ ਨਾ। ਇੱਕ ਮਿੰਟ ਧਿਆਨ ਨਾਲ, ਪਿਓਰ ਦੀ ਹੈ ਚੁੰਨੀ।
ਹਾਂ ਹਾਂ ਹਾਂ, ਕੋਈ ਗੱਲ ਨਹੀਂ।
ਤੇ ਆ ਮੈਂ ਕਿਹਾ ਮੈਂ ਜਾਗੋ ਤੇ ਪਾਉਂਗੀ।
ਅੱਛਾ।
ਤੇ ਇੱਕ ਹੋਰ ਲਈ ਤਰ੍ਹਾਂ ਦੀ ਸ਼ੇਡ ਦਾ ਸੂਟ।
ਉਹ ਕਿੱਥੇ ਆ? ਦਿਖਾਓ ਹਾਂ।
ਉਹ ਮੈਂ ਬੁਟੀਕ ਤੇ ਦੇ ਦਿੱਤੇ, ਇਹ ਹੁਣੇ ਦੇ ਕੇ ਆਈ ਸੀ ਸਵੇਰੇ ਅੱਜ।
ਦੇ ਆਏ ਜੇ?
ਹਾਂ।
ਅੱਛਾ, ਠੀਕ ਆ। ਸੂਟ ਮੈਨੂੰ ਬੜਾ ਸੋਹਣਾ ਲੱਗਾ, ਪਰ ਮੈਂ ਤਾਂ ਤੁਹਾਨੂੰ ਕਹਿਣਾ ਸੀ ਜੇ ਨਹੀਂ ਰਿਸੀਪਟ ਨੇ ਦਿੱਤਾ ਨਾ, ਸਗੋਂ ਤੁਸੀਂ ਮੈਨੂੰ ਦੇ ਦਿੰਦੇ।
ਨਹੀਂ, ਮੈਂ ਤਾਂ ਸੀਨਾ ਦੇ ਆਈ ਆ ਨਾਲ, ਹੁਣ ਤੈਨੂੰ ਮੇਰੇ ਸੂਟ ਕਿੱਥੇ ਆਣੇ ਆ? ਤੇਰੇ ਮੇਰੇ ਨਾਪ 'ਚ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਹੈਗਾ ਵਾ।
ਉਹ ਚਲੋ ਛੱਡੋ ਭਾਬੀ, ਇੰਨਾ ਨਹੀਂ ਸੋਚੀਦਾ ਹੁੰਦਾ। ਕਾਹਦਾ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ? ਹਾਈਟ ਤੁਹਾਡੀ ਮੇਰੇ ਨਾਲ ਮੈਚ ਕਰਦੀ ਆ। ਰਹੀ ਗੱਲ ਫਿਗਰ ਦੀ ਆ, ਤੁਸੀਂ ਥੋੜੇ ਭਾਰੇ ਹੋ ਗਏ ਜੇ ਤੇ ਮੈਂ ਥੋੜੀ ਪਤਲੀ, ਫਿਟਿੰਗ ਕਰਾਉਣ ਵਾਲੀ ਹੈਗੀ ਆ ਮੇਰੇ ਤੋਂ। ਕੋਈ ਨਾ, ਤੁਸੀਂ ਸੂਟ ਦਿਓ, ਮੈਂ ਆਪੇ ਫਿਟਿੰਗ ਕਰਵਾ ਲਊ ਉਹਨਾਂ ਕੋਲ।
ਠੀਕ ਹੈ।
ਹਾਂ, ਤੇ ਆਹ ਵੀ ਸੂਟ ਬੜਾ ਸੋਹਣਾ ਵੈਸੇ ਭਾਬੀ, ਚੁੰਨੀ ਵੀ ਬੜੀ ਸੋਹਣੀ ਇਹਦੀ।
ਹਾਂ, ਪਰ ਗੱਲ ਉਹੀ ਨਾ, ਤੈਨੂੰ ਆਣੇ ਨਹੀਂ ਮੇਰੇ ਹੁਣ ਸੂਟ। ਅੱਗੇ ਤਾਂ ਤੈਨੂੰ ਮੈਂ ਬਥੇਰੇ ਦੇ ਦਿੱਤੇ, ਤੇਰਾ ਮੇਰਾ ਨਾਪ ਇੱਕੋ ਜਿਹਾ ਸੀ ਤਾਂ ਕਰਕੇ।
ਭਾਬੀ ਭਾਬੀ, ਥੋੜਾ ਚਿਰ ਪਹਿਲਾਂ ਨਾ ਮੈਂ ਤੁਹਾਨੂੰ ਇੱਕੋ ਗੱਲ ਕਹੀ ਨਾ ਕਿ ਤੁਸੀਂ ਦੇ ਦਿਆ ਕਰੋ, ਫਿਟਿੰਗ ਕਰਾਉਣਾ ਮੇਰੇ।
ਪਰ ਪਤਾ ਕੀ ਹੈ, ਫਿਟਿੰਗ ਤੂੰ ਕਰਾ ਲਏਂਗੀ ਬੁਟੀਕ ਵਾਲੀ, ਤੇਰੇ ਫਿਰ ਨਾਪ ਦਾ ਕਰ ਦੇਗੀ, ਹੈਨਾ?
ਹਾਂ, ਨਾ ਕਰਿਆ ਕਰਦੇ, ਸਹੀ ਗੱਲ ਆ। ਤੇ ਮੈਂ ਨਾ ਏਦਾਂ ਕਰਦੀ, ਤੁਸੀਂ ਦਿੱਤੇ ਕਿਹਨੂੰ ਆ ਸੂਟ?
ਇੱਕੋ ਹੀ ਹੈ ਬੁਟੀਕ ਵਾਲੀ ਆ ਬਾਹਰ ਆਪਣੇ ਬਾਜ਼ਾਰ 'ਚ, ਉਸੇ ਨੇ ਦੇਣੀ ਹੁੰਦੀ ਆ, ਸੋਨੀਆ ਬੁਟੀਕ ਵਾਲੀ।
ਚਲੋ, ਮੈਂ ਨਾ ਤੁਹਾਨੂੰ ਕਹਿਣਾ ਸੀ, ਮੇਰੇ ਨਾ ਕਾਲਜ ਫੰਕਸ਼ਨ ਆਉਣ ਵਾਲਾ ਵਾ। ਮੈਂ ਏਦਾਂ ਕਰਦੀ ਆ, ਮੈਂ ਇਹਨੂੰ ਕਹਿੰਨੀ ਆ ਕਿ ਤੂੰ ਨਾ ਥੋੜੀਆਂ ਭਾਬੀ ਦੇ ਸੀਨਾ ਮਾਰ ਦੇ, ਥੋੜੇ ਜਿਹੇ ਮੇਰੀ ਫਿਟਿੰਗ ਦਾ ਬਣਾ ਦੇ। ਚੱਲ ਮੇਰਾ ਫੰਕਸ਼ਨ ਲੰਘ ਜਾਊਗਾ ਕਾਲਜ ਦਾ, ਉਹ ਤੋਂ ਬਾਅਦ ਤੁਸੀਂ ਸੀਨਾ ਦੇੜ ਕੇ ਤੁਸੀਂ ਪਾ ਲਿਓ।
ਅੱਛਾ।
ਹਾਂ, ਤੇ ਆਹ ਪਰਸ ਦਾ ਮੈਂ ਆਖਣ ਨਹੀਂ, ਸੱਚ ਮੇਰੀ ਗੱਲ ਸੁਣੋ ਭਾਬੀ, ਇਹ ਕੁੜੀਆਂ ਵਾਲਾ ਪਰਸ ਆ, ਤੁਸੀਂ ਇਹਨੂੰ ਖੜਦੇ ਖੁੜਦੇ ਜੀ ਕਿਤੇ ਜੇ ਕਿ ਨਹੀਂ ਕਿਤੇ? ਇੱਥੇ ਹੀ ਆ।
ਮੈਂ ਨਾ ਹਜੇ ਸਵੇਰੇ ਲੈ ਕੇ ਆਈ ਸਾਂ ਜਦੋਂ ਮਾਰਕੀਟ ਗਈ ਸੀ ਨਾ ਸਪੈਸ਼ਲ।
ਹਾਂ ਭਾਬੀ, ਮੈਨੂੰ ਵੀ ਪਤਾ ਸਵੇਰੇ ਤਾਂ ਵੀ ਮੈਂ ਕਹਿਣ ਨਹੀਂ ਕਿ ਨਵਾਂ ਲੱਗਣ ਡਿਆ ਪਰਸ। ਮੈਂ ਪਹਿਲਾਂ ਨਾ ਤਾਈ ਜੀ ਨੂੰ ਪੁੱਛਣ ਹੀ ਲੱਗੀ ਸੀ, ਮੈਂ ਕਹਿਣ ਲੱਗੀ ਤਾਈ ਜੀ ਇਹ ਪਰਸ ਤੁਸੀਂ ਰੱਖਿਆ ਵਾ, ਫਿਰ ਮੈਂ ਚਲ ਭਾਬੀ ਦਾ ਹੋਣਾ ਵਾ, ਕੁੜੀਆਂ ਵਾਲੀ ਵੈਸੇ ਭਾਬੀ ਚੀਜ਼ਾਂ ਰੱਖਦੀ। ਪਰ ਇੱਕ ਗੱਲ ਕਵਾਂ, ਜੇ ਤੁਹਾਡੀ ਲੁੱਕ ਦੇ ਹਿਸਾਬ ਨਾਲ ਵੇਖਿਆ ਜਾਵੇ ਨਾ, ਇਹ ਕੁੜੀਆਂ ਵਾਲਾ ਪਰਸ ਆ। ਤੁਹਾਨੂੰ ਪਤਾ, ਇੱਧਰ ਵੇਖੋ, ਜਦੋਂ ਮੈਂ ਕਾਲਜ ਜਾਂਦੀ ਨਾ, ਮੇਰੀ ਫਰੈਂਡ ਕੋਲ ਵੀ ਹੈਗਾ ਇਹਦੇ ਨਾਲ ਦਾ। ਮੈਂ ਸੋਚ ਹੀ ਨਹੀਂ ਦਈ ਸੀ ਕਿ ਮੈਂ ਵੀ ਇਹਦੇ ਵਰਗਾ ਪਰਸ ਲਵਾਂ। ਤੁਹਾਡੇ ਵਾਲਾ ਇਹਦਾ ਪਰਸ ਵਾਲੇ ਵੇਖ ਕੇ ਤੁਸੀਂ ਏਦਾਂ ਕਰੋ, ਮੈਨੂੰ ਦੇ ਦਿਓ।
ਮੈਂ ਇਹ ਨਾ ਵਾਈਟ ਜੀਨ ਤੇ ਬਲੈਕ ਟੌਪ ਲਈ, ਮੈਂ ਉਹਦੇ ਨਾਲ ਸਪੈਸ਼ਲ ਲਿਆਈ ਸੀ ਪਰਸ ਵੜਨ। ਤੇਰੇ ਭਾਜੀ ਨੇ ਮੈਨੂੰ ਲੈ ਕੇ ਜਾਣਾ ਨਾ ਬਾਹਰ ਘੁਮਾਉਣ ਵਾਸਤੇ।
ਭਾਬੀ, ਇੱਕ ਗੱਲ ਕਹਾਂ?
ਹਾਂ।
ਤੁਹਾਨੂੰ ਪਤਾ, ਜਦੋਂ ਮੈਂ ਆਪਣੀ ਫਰੈਂਡ ਕੋਲ ਸੇਮ ਇਹੋ ਜਿਹਾ ਪਰਸ ਵੇਖਿਆ ਨਾ, ਮੈਂ ਇੱਕ ਗੱਲ ਉਹਨਾਂ ਨੂੰ ਕਹੀ ਸੀ, ਮੈਂ ਕਿਹਾ ਜਿੱਦਾਂ ਦੀ ਤੇਰੀ ਚੋਇਸ ਆ ਨਾ, ਮੇਰੀ ਭਾਬੀ ਦੀ ਵੀ ਸੇਮ ਇਦਾਂ ਦੀ ਚੋਇਸ ਆ। ਤੇ ਮੇਰੀ ਭਾਬੀ ਨਾ ਕਦੀ ਵੀ ਨਾ ਮੈਨੂੰ ਨਾ ਤੇ ਕਦੀ ਕੱਪੜੇ ਲੀੜੇ ਤੋਂ ਮਨਾ ਕਰਦੀ, ਨਾ ਤੇ ਕਦੀ ਕਿਸੇ ਚੀਜ਼ ਤੋਂ।
ਅੱਛਾ।
ਮੈਂ ਜਿਹੜੀ ਚੀਜ਼ ਜਾਵਾਂ ਨਾ, ਆਹ ਚੀਜ਼ ਭਾਬੀ ਮੈਨੂੰ ਚਾਹੀਦੀ, ਭਾਬੀ ਮੇਰੀ ਨੇ ਮੂੰਹ ਚੋਂ ਨਾ ਪਿਸਕ ਤੱਕ ਨਹੀਂ ਕੱਢਣੀ, ਨਾ ਸੀ ਕਰਨਾ। ਲੈ ਜਾ ਸਿਮਰਤ, ਜੋ ਤੇਰਾ ਮਨ ਕਰਦਾ, ਸਾਰਾ ਕੁਝ ਤੇਰਾ ਹੀ ਆ। ਕੱਲੀ ਕੱਲੀ ਤੇ ਮੈਂ ਤੁਹਾਡੀ ਨਨਾਣ ਆ, ਸਗੀ ਭਾਵੇਂ ਨਾ ਸਹੀ, ਚਾਚੇ ਤਾਈ ਦੀ ਸਹੀ।
ਨਹੀਂ ਨਹੀਂ, ਤੂੰ ਸਕਿਆ ਤੋਂ ਵੱਧ ਕੇ ਹੀ ਹੈ, ਦੱਸ ਕੋਈ ਗੱਲ ਨਹੀਂ ਕਹਿਣ ਵਾਲੀ।
ਹਾਂ, ਇਹ ਤਾਂ ਹੈ। ਤੇ ਆਹ ਵੇਖ, ਆਹ ਵੇਖੋ, ਮੈਂ ਨਾ ਇਹ ਵੀ ਚੀਜ਼ ਸੋਚਣ ਨਹੀਂ ਸੀ। ਮੈਂ ਕਿਹਾ ਜਦੋਂ ਵੇਖਿਆ ਨਾ ਸੈੱਟ ਪਹਿਲਾਂ, ਮੈਂ ਕਾਲਜ ਤੇ ਮੇਰੇ ਫੰਕਸ਼ਨ ਆਉਣ ਹੀ ਵਾਲਾ, ਇਹ ਸੂਟ ਮੇਰੇ ਨਾਲ ਪੂਰਾ ਮੈਚ ਹੋਣ ਡਿਆ ਜੇ।
ਮੈਂ ਤੈਨੂੰ ਕਿਹਾ ਨਾ, ਰਾਣੀ ਸ਼ੇਡ ਦਾ ਇੱਕ ਸੂਟ ਦਿੱਤਾ ਸੀ ਨਾ, ਫੰਕਸ਼ਨ ਹੈਗਾ ਨਾ, ਮੈਂ ਉੱਥੇ ਪਾਣਾ ਵਾ ਉਹਦੇ ਨਾਲ। ਗੋਲਡ ਨਹੀਂ ਮੰਮੀ ਕਹਿੰਦੇ ਪਾ ਕੇ ਜਾਣਾ, ਸ਼ਹਿਰੋਂ ਬਾਹਰ ਜਾਣਾ ਨਾ।
ਤੇ ਭਾਬੀ, ਮੇਰੀ ਗੱਲ ਸੁਣੋ, ਇਹੋ ਤੇ ਮੈਂ ਤੁਹਾਨੂੰ ਕਹਿੰਦੀ ਨਾ, ਮੇਰੇ ਸੂਟ ਨਾਲ ਪੂਰਾ ਮੈਚ ਹੋਣ ਡਿਆ ਜੇ।
ਤੇ ਫਿਰ
ਤੇ ਮੈਂ ਸੋਚਣੀ ਆ ਤੁਸੀਂ ਜਦੋਂ ਜਾਣਾ ਹੋਗਾ ਉਦੋਂ ਲੈ ਆਇਓ ਮੇਰੇ ਕੋਲ, ਓਨਾ ਚਿਰ ਤੱਕ ਮੈਂ ਪਾ ਲੂੰਗੀ।
ਅੱਛਾ।
ਹਾਂ, ਤੁਸੀਂ ਕਦੋਂ ਜਾਣਾ ਵੈਸੇ?
ਤੂੰ ਕਦੋਂ ਜਾਣਾ ਹੈ?
ਨਹੀਂ, ਤੁਸੀਂ ਦੱਸੋ ਪਹਿਲਾਂ ਕਦੋਂ ਜਾਣਾ?
ਮੇਰਾ ਤਾਂ ਮੰਮੀ ਨੂੰ ਪਤਾ ਕਰਨਾ ਹੀ ਪੈਣਾ ਕਦੋਂ ਕਿਵੇਂ ਜਾਣਾ। ਮਤਲਬ ਮੰਮੀ ਕਹਿਣਗੇ ਤੇ ਜਾਵਾਂਗੇ, ਤਾਂ ਹੀ ਉਹ ਤਰੀਕ ਤੈਅ ਕਰਨਗੇ ਨਾ।
ਗੱਲ ਤੇ ਹੁਣ ਤੁਹਾਡੀ ਤਰੀਕ ਨਹੀਂ ਤੈਅ ਹੋਈ ਆ, ਮੇਰੇ ਥੋੜੇ ਦਿਨਾਂ ਤੱਕ ਹੈਗਾ ਵਾ, ਮੈਂ ਵੇਖ ਕੇ ਤੁਹਾਨੂੰ ਦੇ ਜੂੰਗੀ ਤੇ ਤੁਸੀਂ ਆਪ ਹੀ ਆ ਜਾਇਓ।
ਮੰਮੀ ਆ ਜਾਓ, ਮੈਂ ਚਾਹ ਬਣਾ ਲਵਾਂ ਤੇ ਤੁਸੀਂ ਲਫਾਫਾ ਦਿਓ ਪੈਕਿੰਗ ਵਾਸਤੇ।
ਹਾਂਜੀ ਤਾਈ ਜੀ, ਵੇਖੋ ਇੱਧਰ ਦੇਖੋ, ਮੈਂ ਨਾ ਭਾਬੀ ਨੂੰ ਕਹਿ ਨਹੀਂ ਸੀ, ਮੈਂ ਇੱਕ ਗੱਲ ਕਹਾਂ, ਭਾਬੀ ਵੈਸੇ ਬੜੇ ਚੰਗੇ ਆ। ਤੁਹਾਨੂੰ ਪਤਾ ਮੈਂ ਜਦੋਂ ਇੱਥੇ ਆਉਂਦੀ ਨਾ, ਮੈਂ ਤੇ ਮੰਮੀ ਸਗੋਂ ਖੁਦ ਕਹਿ ਦਿੰਦੀ ਕਿ ਮੰਮੀ, ਮੈਂ ਜਦੋਂ ਭਾਬੀ ਨੂੰ ਮਿਲ ਕੇ ਨਾ ਮੇਰੀ ਰੂਹ ਖੁਸ਼ ਹੋ ਜਾਂਦੀ। ਭਾਬੀ ਨਾ ਜਮਾ ਮੂੰਹ ਚ ਸੀ ਤੱਕ ਨਹੀਂ ਕੱਢਦੇ। ਮੈਂ ਜਿਹੜੀ ਚੀਜ਼ ਹੀ ਕਹਿੰਦਾ, ਭਾਬੀ ਮੈਨੂੰ ਆਹ ਚੀਜ਼ ਚਾਹੀਦੀ, ਚਾਹੇ ਸੂਟ ਜੇ ਬੁਟੀਕ ਦੇ ਦਿੱਤੇ ਹੋਣ ਤੇ ਚਾਹੇ ਉਹਨਾਂ ਕੋਲ ਚੀਜ਼ ਪਈ ਹੋਵੇ, ਉਹਨਾਂ ਨੇ ਮੈਨੂੰ ਕਹਿਣਾ, ਸਿਮਰਤ, ਜਿਹੜੀ ਚੀਜ਼ ਤੇਰੇ ਕੋਲ ਤੈਨੂੰ ਚਾਹੀਦੀ ਨਾ, ਤੂੰ ਲੈ ਜਾ। ਮੈਂ ਕਿਹਾ ਸਕਿਆਂ ਨਾਲੋਂ ਵੱਧ ਵਰਤਦੇ ਮੇਰੇ ਨਾਲ।
ਪੁੱਤ, ਮੇਰੀ ਗੱਲ ਸੁਣ, ਵਰਤਦੀ ਤੇ ਬੜਾ ਸੋਹਣਾ ਵਾ।
ਹਾਂ, ਕੀ?
ਮੈਂ ਨਾ ਤੈਨੂੰ ਇੱਕ ਗੱਲ ਕਵਾਂ, ਆਹ ਤੇ ਵੈਸੇ ਨਾ ਕੁੜੀਆਂ ਚਿੜੀਆਂ ਦੇ ਪਾਉਣ ਵਾਲੇ ਨਹੀਂ ਹੈਗੇ।
ਲੈ ਤਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਕਿਉਂ ਨੀ ਕੁੜੀਆਂ ਚਿੜੀਆਂ ਦੇ ਪਾਉਣ ਵਾਲੇ?
ਨਹੀਂ
ਮੇਰੀ ਫਰੈਂਡ ਨੇ ਨਾ ਸੇਮ ਏਦਾਂ ਦਾ ਲਿਆ ਸੀ, ਮੈਂ ਵੀ ਪਹਿਲਾਂ ਵੇਖ ਕੇ ਕਿਹਾ ਕਿ ਚੱਲ ਮੈਂ ਵੀ ਏਦਾਂ ਦਾ ਲੈਂਦੀ, ਫਿਰ ਮੈਂ ਭਾਬੀ ਦਾ ਪਿਆ ਵੇਖ ਕੇ ਮੈਂ ਕਿਹਾ ਜ਼ਰੂਰੀ ਇੰਨੇ ਪੈਸੇ ਬਰਬਾਦ ਕਰਨੇ, ਇਸ ਤੋਂ ਚੰਗਾ ਜਿਹੜੀ ਚੀਜ਼ ਘਰੇ ਪਈ ਆ, ਘਰੇ ਪਈ ਨੂੰ ਪਹਿਲਾਂ ਇਸਤੇਮਾਲ ਬੰਦਾ ਕਰੇ, ਜਿਹੜਾ ਮੈਂ ਪਾ ਲੂੰਗੀ ਉਹ ਤੋਂ ਬਾਅਦ ਭਾਬੀ ਲੈ ਆਊਗੀ।
ਹਾਂ
ਮੰਮੀ, ਮੈਂ ਸੱਚੀ ਬੜੀ ਕਰਮਾਂ ਵਾਲੀ ਜੇ, ਮਹਾਰਾਜ ਨੇ ਮੈਨੂੰ ਦੂਰ ਦੇ ਚਾਚੇ ਦੀ ਕੁੜੀ ਦਾ ਰਿਸ਼ਤਾ ਦਿੱਤਾ ਨਨਾਣ ਦਾ। ਬਸ ਬਹੁਤ ਹੈ, ਕੱਲੀ ਕੱਲੀ ਬਥੇਰੀ ਮੇਰੇ ਵਾਸਤੇ।
ਲੈ ਭਾਬੀ, ਚੱਲ ਇੱਕ ਗੱਲ ਤਾਂ ਚੰਗਾ ਵੀ ਮੈਂ ਕੱਲੀ ਆ, ਤੇ ਦੋ ਚਾਰ ਹੋਰ ਹੁੰਦੀਆਂ ਨਾ, ਮੈਨੂੰ ਹਰ ਪਾਸੇ ਹਿੱਸਾ ਵੰਡਾਉਣਾ ਪੈਣਾ ਸੀ।
ਨਹੀਂ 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 ਨਹੀਂ,
ਭਾਬੀ ਨੂੰ ਮੈਂ ਕਹਿਣਾ, ਭਾਬੀ ਤੂੰ ਇਹਨੂੰ ਆਹ ਦੇ ਦੇ, ਆਹ ਦੇ ਦੇ, ਮੈਨੂੰ ਇਸ ਗੱਲ ਦਾ ਸਹੀ ਆ।
ਫਿਰ ਭਾਬੀ ਤੇ ਰਹਿ ਹੀ ਨਹੀਂ ਜਾਣੀ ਸੀ, ਇਹ ਤੇ ਬਸ ਹਵਾ ਹੀ ਹਵਾ ਉੱਡਿਆ ਸਭ ਕੁਝ।
ਜਾ ਪੁੱਤ, ਏਦਾਂ ਕੀ ਕਰਦੀ?
ਭਾਬੀ, ਆਹ ਕਿਵੇਂ ਲਈ ਤੁਸੀਂ?
ਇਹ ਮੰਮੀ ਨੇ ਦਿੱਤੀ ਮੈਨੂੰ। ਮੰਮੀ ਕਹਿੰਦੇ ਚੱਤੇ ਘਰ ਲਾ ਕੇ ਰੱਖਿਆ ਕਰ, ਮੈਂ ਟਾਈਮ ਨਾਲ ਉੱਠਦੀ ਨਹੀਂ।
ਤਾਈ ਜੀ, ਇੱਕ ਗੱਲ ਹੈਗੀ ਵੈਸੇ, ਤੁਸੀਂ ਕਰਤਾ ਨਾ ਵਿਤਕਰਾ ਮੇਰੇ ਨਾਲ। ਮੈਂ ਤੁਹਾਡੇ ਘਰ ਦੀ ਧੀ ਬਣ ਕੇ ਰਹਿਣਾ ਚਾਹੁੰਦੀ ਆ। ਮੈਨੂੰ ਇਹ ਹੁੰਦਾ ਕਿ ਕੱਲ ਨੂੰ ਤੁਹਾਨੂੰ ਨਾ ਇੰਨਾ ਹੋਵੇ ਜਮਾ ਹੀ। ਹਾਂਜੀ ਹਾਂਜੀ ਹਾਂ, ਮੈਂ ਤੇ ਇਹੋ ਤੁਹਾਨੂੰ ਕਹਿਣਾ ਚਾਹੁੰਦੀ, ਤੁਸੀਂ ਮੇਰੇ ਨਾਲ ਵਿਤਕਰਾ ਕਰ ਰਹੇ।
ਮੈਂ ਲਾ ਕੇ ਦੇਣ ਲੱਗੀ ਸੀ, ਮੈਂ ਕਿਹਾ ਹਾਂ।
ਜੇ ਭਾਬੀ ਦੀ ਚੀਜ਼ ਲੈ ਕੇ ਆਉਂਦੀ ਤੇ ਕੀ ਗੱਲ, ਮੈਂ ਤੇ ਕਾਲਜ ਜਾਂਦੀ, ਤੁਹਾਡਾ ਫਰਜ਼ ਬਣਦਾ ਮੈਨੂੰ ਵੀ ਉਹਦੇ ਨਾਲ ਦੀ ਲਿਆ ਕੇ ਦੇਣ ਦਾ।
ਨਹੀਂ ਨਹੀਂ ਪੁੱਤ, ਦੇ ਤੇ ਦਿੰਦੀ ਤੇਰੀ ਭਾਬੀ, ਤੇਰੀ ਨਾ ਕਰਦੀ।
ਦੇਤੀ, ਦੇ ਨਹੀਂ ਦਿੰਦੀ ਮੰਮੀ, ਦੇਤੀ ਮੈਂ, ਹੈਨਾ, ਮੈਂ ਦੇਤੀ।
ਪਰ ਇਹ ਵਰਤੀ ਹੋਈ ਤੁਹਾਨੂੰ ਨਵੀਂ ਲਿਆ ਕੇ ਦੇਣੀ ਚਾਹੀਦੀ ਸੀ ਮੈਨੂੰ।
ਅੱਛਾ, ਦੇ ਦੇ ਫਿਰ।
ਹੁਣ ਤੇ ਮੈਂ ਟਾਈਮ ਸਾਰ ਲੂੰਗੀ ਭਾਬੀ, ਟਾਈਮ ਤੇ ਸਾਰ ਹੀ ਜਾਂਦਾ, ਘੜੀ ਦੀ ਘੜੀ ਤੇ ਮੈਂ ਪੌਣੀ ਦੇ ਬਾਅਦ ਤੁਹਾਨੂੰ ਦੇ ਜਾਊ।
ਅੱਛਾ।
ਅੱਛਾ, ਮੇਰੀ ਗੱਲ ਸੁਣ।
ਤੇਰੀ ਗੱਲ ਸੁਣ।
ਇੱਕ ਮਿੰਟ ਮੰਮੀ। ਪੁੱਤ, ਤੂੰ ਵੀ ਇੱਕ ਗੱਲ ਸੁਣ, ਆਪਣੇ ਵਿਆਹ ਤੇ ਕੋਈ ਖਰਚਾ ਕਰਨ ਦੀ ਲੋੜ ਨਹੀਂ। ਚਾਚਾ ਜੀ ਉਹਨਾਂ ਨੂੰ ਕਹਿ ਦੋ, ਆ ਚੂੜਾ ਕੀ, ਸੈੱਟ ਕੀ, ਝੁਮਕੇ ਕੀ, ਸਭ ਕੁਝ ਹੈਗਾ ਵੈ। ਤੇਰਾ ਤੇ ਕੋਈ ਗੱਲ ਹੀ ਨਹੀਂ ਕਰਨ ਦੀ ਗੀ।
ਨਹੀਂ ਨਹੀਂ ਭਾਬੀ, ਇਹ ਕੰਮ ਤੋਂ ਨਹੀਂ ਮੈਂ ਤੁਹਾਨੂੰ ਕੁਝ ਕਹਿ ਸਕਦੀ। ਦੱਸਾਂ ਕਿਉਂ? ਕਿਉਂਕਿ ਵੇਖੋ, ਵਿਆਹ ਤੇ ਮੇਰਾ ਹੋਣਾ ਹੀ ਆ, ਠੀਕ ਹੈ?
ਹਾਂ, ਇੱਕੋ ਵਾਰੀ ਹੋਣਾ।
ਇੱਕੋ ਵਾਰੀ ਹੋਣਾ।
ਵਰਤਿਆ ਹੋਇਆ ਸਮਾਨ ਕੌਣ ਪਾਉਂਦਾ ਕਿਸੇ ਦਾ?
ਕੌਣ ਪਾਉਂਦਾ ਵਾ? ਗੱਲ ਤੇ ਆ ਹੋਣਾ, ਇਸੇ ਕਰਕੇ ਨਾ ਇਹ ਚੀਜ਼ ਨਾ ਤੂੰ ਟੈਨਸ਼ਨ ਲਓ, ਉਹ ਮੇਰੇ ਘਰ ਦੇ ਨੇ ਆਪੇ ਵੇਖ ਲੈਣਾ।
ਹਾਂ, ਤੇਰੀ ਆਦਤ ਹੀ ਨਹੀਂ ਗੀ ਕਿਸੇ ਦੀ ਚੀਜ਼ ਲੈਣ ਦੀ, ਹਨਾ?
ਬਾਕੀ ਨਾ ਨਾ ਨਾ, ਇਹ ਤਾਂ ਬਸ ਇੱਕ ਗੱਲ ਕਹਾਂ, ਤੁਸੀਂ ਤੇ ਮੇਰੇ ਸਕੇ ਜੇ, ਮੇਰੀ ਭਾਬੀ ਜੇ, ਤੁਹਾਡਾ ਤੇ ਘਰ ਵਾਲੀ ਗੱਲ ਹੈ। ਮੈਂ ਇਸ ਕਰਕੇ ਤੁਹਾਡੇ ਕੋਲ ਅੱਗੇ ਚੀਜ਼ ਲਾਈ ਨਹੀਂ, ਨਹੀਂ ਤੇ ਮੈਂ ਤੁਹਾਨੂੰ ਪਤਾ ਤਾਂ ਹੈਗਾ ਮੇਰੇ ਸੁਭਾਅ ਦਾ, ਮੈਂ ਤੇ ਵੈਸੇ ਨਹੀਂ ਕਦੀ ਕਿਸੇ ਕੋਲ ਚੀਜ਼ ਮੰਗਦੀ। ਮੈਂ ਨਹੀਂ ਛੱਡ ਪਰਾਂ, ਸਾਨੂੰ ਕੀ ਲੋੜ ਪਈ ਜਦੋਂ ਸਾਡੇ ਘਰ ਰੱਬ ਨੇ ਦਿੱਤਾ ਹੋਇਆ ਸਾਰਾ ਕੁਝ।
ਪੁੱਤ, ਮੈਂ ਤੈਨੂੰ ਪਤਾ ਕੀ ਕਹਿਣ ਲੱਗੀ ਹਾਂ? ਹੋਰ ਥੋੜੇ ਚਿਰਾਂ ਨੂੰ ਇਹਦਾ ਵਿਆਹ ਤੇ ਹੋ ਹੀ ਜਾਣਾ।
ਹਾਂ।
ਇੰਜ ਕਰ ਹਾਂ, ਜਿਹੜੇ ਚਾਰ ਪੰਜ ਸੂਟ ਤੇਰੇ ਹੈਗੇ ਉਹ ਵੀ ਦੇ ਦੇ। ਜੁੱਤੀ ਜੱਤੀ ਚਾਹੀਦੀ ਪੁੱਤ?
ਫੇਰ ਵੇਖ ਲਓ ਤਾਈ ਜੀ, ਇਹ ਤੁਸੀਂ ਮੈਨੂੰ ਸੁਣਾਉਂਦੇ ਜੇ ਕਿ ਮੈਂ ਤੁਹਾਡੇ ਕੋਲ ਚੀਜ਼ ਲੈਣ ਆਉਂਦੀ?
ਮੇਰੀ ਗੱਲ ਸੁਣ। ਨਹੀਂ ਨਹੀਂ ਨਹੀਂ, ਸੁਣਾਉਣਾ ਮੈਂ ਕੀ ਹੈ, ਧੀਆਂ ਨੂੰ ਕੌਣ ਸੁਣਾਉਂਦਾ? ਮੈਂ ਕਿਹਾ ਫੰਕਸ਼ਨ ਹੈ ਕਾਲਜ 'ਚ, ਜੁੱਤੀ ਜੱਤੀ ਵੀ ਤੇ ਚਾਹੀਦੀ ਹੋਊਗੀ ਨਾ।
ਚਾਹੀਦੀ ਤੇ ਹੈਗੀ ਆ। ਤੁਸੀਂ ਏਦਾਂ ਕਰੋ, ਤੁਹਾਡੀ ਦੋ ਵਿਖਾਓ ਮੇਰੇ ਕੋਲ ਕਿਹੜੀ ਜੁੱਤੀ ਤੁਹਾਡੇ ਕੋਲ।
ਜੁੱਤੀ ਵੀ ਦੇ ਦੇ। ਮੇਰੀ ਗੱਲ ਸੁਣ। ਇੱਕ ਮਿੰਟ ਪੁੱਤ, ਇੱਕ ਮਿੰਟ, ਜੁੱਤੀ ਵੀ ਦੇ ਦੇ ਹੈ, ਤੇ ਉਹ ਜਿਹੜੇ ਚਾਰ ਪੰਜ ਨਵੇਂ ਸੂਟ ਲੈਂਦੇ ਉਹ ਵੀ ਦੇ ਦੇ। ਆ ਸੈੱਟ ਇੱਕ ਹੋਰ ਹੋਣਾ ਵਾ, ਉਹ ਵੀ ਦੇ ਦੇ। ਹੋਰ ਕੁਛ ਚਾਹੀਦਾ?
ਤੇ ਮੈਨੂੰ ਮੰਮੀ, ਮੈਨੂੰ ਕਿੱਥੇ ਛੱਡ ਕੇ ਆਉਣਾ ਜੇ?
ਇੱਕ ਮਿੰਟ ਪੁੱਤ, ਹੋਰ ਕੁਛ ਚਾਹੀਦਾ?
ਨਹੀਂ, ਬਹੁਤ ਹੀ ਆ ਵੈਸੇ, ਕਿਉਂਕਿ ਫੰਕਸ਼ਨ ਹੋਣ ਵਾਲਾ, ਬਸ ਦੋ ਸੂਟ ਚਾਹੀਦੇ।
ਨਹੀਂ ਨਹੀਂ, ਉਸ ਤੋਂ ਬਾਅਦ ਵੀ ਫੰਕਸ਼ਨ ਆਉਣਗੇ ਦੋ ਚਾਰ।
ਨਹੀਂ,
ਮੈਂ ਚਾਹ ਬਣਾ ਲਵਾਂ, ਮੇਰੀ ਤੇ ਬੱਸ ਹੋ ਗਈ।
ਇਹ ਭਾਬੀ ਬਸ ਕਿਉਂ ਕਰਕੇ ਚਲ ਗਈ?
ਪੁੱਤ, ਮੈਂ ਤੈਨੂੰ ਇਹੀ ਤੇ ਕਹਿਣ ਡਈ ਆ, ਜੇ ਕੁਛ ਹੋਰ ਚਾਹੀਦਾ ਤੇ ਉਹ ਵੀ ਲੈ ਲਾ।
ਨਹੀਂ ਨਹੀਂ ਤਾਈ ਜੀ, ਮੈਨੂੰ ਕੁਛ ਹੋਰ ਨਹੀਂ ਚਾਹੀਦਾ, ਮੈਂ ਬਸ ਇਹੋ ਚੀਜ਼ਾਂ ਖੜਨੀਆਂ, ਹੋਰ ਨਹੀਂ ਕੁਛ ਚਾਹੀਦਾ ਮੈਨੂੰ।
ਨਹੀਂ, ਮੇਰੀ ਗੱਲ ਸੁਣ, ਕਹਿੰਦੇ ਆ ਨਾ ਜੇ ਭਾਂਡੇ ਦਾ ਮੂੰਹ ਖੁੱਲਾ ਹੋਵੇ ਤੇ ਆਪ ਨੂੰ ਸ਼ਰਮ ਕਰ ਲੈਣੀ ਚਾਹੀਦੀ ਹੈ। ਮੰਨਿਆ ਤੈਨੂੰ ਕਿਸੇ ਚੀਜ਼ ਤੋਂ ਨਾ ਨਹੀਂ ਕਰਦੀ, ਇਹਦਾ ਮਤਲਬ ਇਹ ਥੋੜਾ ਵਾ ਜਿਹੜੀ ਚੀਜ਼ ਵੇਖੀ ਆ ਵੀ ਦੇ ਦੇ, ਆ ਵੀ ਦੇ ਦੇ, ਫੜੀ ਜਾ ਫੜੀ ਜਾ। ਪੁੱਤ, ਚੀਜ਼ ਉਹ ਮੰਗੀ ਹੁੰਦੀ ਜਿਹੜੀ ਲੋੜ ਵੇਲੇ ਕੰਮ ਆ ਜੇ। ਵੇਖ, ਆ ਨਵਾਂ ਸੂਟ ਉਹਨੇ ਹਜੇ ਚਾਅ ਨਹੀਂ ਲਾਏ ਆਪਣੇ ਹੈ, ਲੈ ਕੇ ਉਹ ਬੁਟੀਕ ਤੇ ਦੇ ਕੇ ਆਈ, ਤੇ ਤੂੰ ਫਟਾਫਟ ਚੁੰਨੀ ਵੀ ਮੱਲ ਲਈ। ਆ ਪਰਸ ਉਹਨੇ ਕੱਲ ਫੜਿਆ ਸੀ ਕਿ ਮੰਮੀ ਸੋਹਣਾ ਵਾ, ਤੇ ਮੈਂ ਕਿਹਾ ਆਹੋ ਸੋਹਣਾ ਵਾ। ਇਹ ਵੀ ਤੂੰ ਲੈ ਲਿਆ। ਉਹ ਚਾਰ ਲਾਡ ਕਿੱਥੇ ਪੂਰੇ ਕਰੇ? ਜੇ ਤੂੰ ਹੀ ਚੀਜ਼ਾਂ ਫੜ ਲੈਂਦੀ, ਤੇਰੇ ਫੜੀਆਂ ਲੋਕਾਂ ਨੇ ਵੀ ਵੇਖਣੀਆਂ ਤੇ ਉਹਨੇ ਵੀ ਵੇਖਣੀਆਂ, ਤੇ ਲੋਕਾਂ ਨੇ ਤੇ ਇਹੀ ਕਹਿਣਾ ਨਨਾਣ ਦਾ ਲੱਥਾ ਪਾ ਲਿਆ। ਪੁੱਤ, ਇਹੀ ਚੀਜ਼ ਮੈਂ ਤੈਨੂੰ ਸਮਝਾਉਣਾ ਚਾਹੁੰਦੀ, ਕੱਲ ਨੂੰ ਤੂੰ ਵਿਆਹੀ ਜਾਏਂਗੀ, ਤੇਰੀ ਨਨਾਣ ਤੇਰੇ ਸਹੁਰੇ ਇਹ ਕੁਛ ਕਰੇ ਕਿ ਤੇਰੀ ਕੋਈ ਨਵੀਂ ਚੀਜ਼ ਪਈ ਹੋਵੇ, ਤੂੰ ਚਾਅ ਨਾ ਬਣਾਈ ਹੋਵੇ, ਕਵੇ ਭਾਬੀ ਮੈਨੂੰ ਦੇ ਦੇ, ਤੇਰਾ ਤੇ ਚਾਅ ਉੱਥੇ ਦਾ ਉੱਥੇ ਹੀ ਰਹਿ ਜਾਊਗਾ ਨਾ।
ਹੂੰ।
ਪੁੱਤ, ਉਹਦਾ ਵੀ ਸੋਚਿਆ ਕਰ, ਇਹੀ ਤੈਨੂੰ ਸਮਝਾਉਣਾ ਚਾਹੁੰਦੀ। ਅੱਗੋਂ ਤੇਰੀ ਮਰਜ਼ੀ, ਜਿਹੜੀ ਤੈਨੂੰ ਲੋੜ ਹੈ ਲੈ ਜਾ, ਮੈਂ ਤਾਂ ਨਹੀਂ ਪੁੱਤ ਨਾ ਕਰਨੀ ਤੈਨੂੰ।
ਕਹਿ ਕੇ ਤੇ ਤਾਈ ਜੀ ਸਹੀ ਗਏ ਆ। ਮੈਂ ਤੇ ਆਪਣਾ ਆਪਣੀ ਚਦੀ ਕੋਈ ਚੀਜ਼ ਛੇਤੀ ਕਿਤੇ ਦਵਾ ਕੇ ਨੂੰ ਤੇ ਭਾਬੀ ਵਿਚਾਰੀ ਚੰਗੇ ਹੀ ਆ। ਮੈਂ ਜਿਹੜੀ ਚੀਜ਼ ਤੇ ਹੱਥ ਰੱਖਦੀ, ਉਹ ਚੀਜ਼ ਮੈਨੂੰ ਦੇ ਦਿੰਦੇ ਕਿ ਲੈ ਸਿਮਰਤ, ਪਹਿਲਾਂ ਤੂੰ ਪਾ ਲਾ। ਮੈਨੂੰ ਜ਼ਿਆਦਾ ਵੀ ਨਹੀਂ ਕਰਨਾ ਚਾਹੀਦਾ। ਕੀ ਪਤਾ ਭਾਬੀ ਤੇ ਤਾਈ ਦੇ ਮਨ 'ਚ ਇੰਨਾ ਕੁਛ ਆ ਗਿਆ, ਭਾਬੀ ਦੇ ਮਨ 'ਚ ਕੀ ਕੁਛ ਨਾ ਹੁੰਦਾ ਹੋਵੇ। ਨਹੀਂ, ਮੈਨੂੰ ਨਹੀਂ ਚਾਹੀਦਾ, ਰਹਿਣ ਦੇ।